ਸੁਖਬੀਰ ਸਿੰਘ ਬਾਦਲ ਦੇ ਵੱਲੋਂ ਜ਼ਿਲ੍ਹਾ ਪ੍ਰਧਾਨਾਂ ਤੇ ਹਲਕਾ ਇੰਚਾਰਜਾਂ ਦੇ ਨਾਲ ਕੀਤੀ ਅੱਜ ਮੀਟਿੰਗ ਤੋਂ ਬਾਅਦ ਜਿੱਥੇ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਆਪਣੇ ਅਗਲੇ ਪ੍ਰੋਗਰਾਮਾਂ ਦੇ ਲਈ ਰਣਨੀਤੀ ਤਿਆਰ ਕੀਤੀ ਗਈ ਹੈ, ਪਰ ਉੱਥੇ ਹੀ ਕਿ ਜਿੰਨਾ ਸੌਖਾ ਸ਼੍ਰੋਮਣੀ ਅਕਾਲੀ ਦਲ ਨੂੰ ਲੱਗ ਰਿਹਾ ਹੈ ਕਿ ਉਹ ਸੱਤਾ ਦੇ ਵਿੱਚ ਵਾਪਸੀ ਕਰ ਪਾਵੇਗਾ, ਕਿ ਓਨਾ ਸੌਖਾ ਅਕਾਲੀ ਦਲ ਦੇ ਲਈ ਹੈ ਜਾਂ ਫਿਰ ਚੁਣੌਤੀਆਂ ਉਸੇ ਤਰ੍ਹਾਂ ਦੇ ਨਾਲ ਬਰਕਰਾਰ ਨੇ? ਜੇਕਰ ਚੁਣੌਤੀਆਂ ਹੈਗੀਆਂ ਨੇ, ਕਿ ਉਹਨਾਂ ਚੁਣੌਤੀਆਂ ਨੂੰ ਅਕਾਲੀ ਦਲ ਸਮਝ ਰਿਹਾ ਹੈ ਤੇ ਕਿਵੇਂ ਉਹਨਾਂ ਦੇ ਨਾਲ ਦੋ ਚਾਰ ਹੋਇਆ ਜਾਵੇਗਾ, ਇਸ ਤੇ ਬਹੁਤ ਅਹਿਮ ਗੱਲਬਾਤ ਕਰਨੀ ਹੈ। ਤੇ ਉਧਰ ਭਾਜਪਾ ਦੀ ਕੇਂਦਰੀ ਲੀਡਰਸ਼ਿਪ ਲਗਾਤਾਰ ਪੰਜਾਬ ਵੱਲ ਕੇਂਦਰਿਤ ਹੁੰਦੀ ਜਾ ਰਹੀ ਆ। 22 ਫਰਵਰੀ ਨੂੰ ਜਦੋਂ ਅਮਿਤ ਸ਼ਾਹ ਪੰਜਾਬ ਦੌਰੇ ਤੇ ਆਉਣਗੇ ਤਾਂ ਉਸ ਵਕਤ ਉਹਨਾਂ ਦੇ ਵੱਲੋਂ ਵੱਡਾ ਸਿਆਸੀ ਧਮਾਕਾ ਕੀਤਾ ਜਾਵੇਗਾ। ਇੱਕ ਵੱਡਾ ਚਿਹਰਾ ਭਾਜਪਾ ਦੇ ਵਿੱਚ ਸ਼ਾਮਲ ਹੋਣ ਜਾ ਰਿਹਾ ਹੈ। ਕਿਹੜਾ ਉਹ ਵੱਡਾ ਚਿਹਰਾ ਹੈ ਤੇ ਕਿਉਂ ਸ਼ਾਮਲ ਹੋਣ ਜਾ ਰਿਹਾ, ਇਸ ਤੇ ਬਹੁਤ ਅਹਿਮ ਗੱਲਬਾਤ ਕਰਨੀ ਹੈ। ਤੇ ਉਧਰ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਸ਼ੁਰੂ ਹੋਣ ਤੋਂ ਪਹਿਲਾਂ ਹੀ ਸਵਾਲਾਂ ਦੇ ਵਿੱਚ ਉਲਝਦੀ ਦਿਖਾਈ ਦੇ ਰਹੀ ਹੈ। ਬਹੁਤ ਗੰਭੀਰ ਇਲਜ਼ਾਮ ਇਸ ਯੋਜਨਾ ਨੂੰ ਲੈ ਕੇ ਖੜੇ ਕੀਤੇ ਜਾ ਰਹੇ ਨੇ ਕਿ ਮੁੱਖ ਮੰਤਰੀ Bhagwant Maan ਚੋਣ ਵਰੇ ਦੇ ਵਿੱਚ ਹੋਣ ਵਾਲੀ ਉਹਨਾਂ ਦੀ ਅਗਨੀ ਪ੍ਰੀਖਿਆ ਦੇ ਵਿੱਚ ਪਾਸ ਹੋ ਪਾਣਗੇ, ਇਸ ਤੇ ਵੀ ਬਹੁਤ ਅਹਿਮ ਗੱਲਬਾਤ ਕਰਨੀ ਹੈ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Prime Mudda, ਮੈਂ ਅਜੇ ਰਖੜਾ। ਇਹਨਾਂ ਖਬਰਾਂ ਤੇ ਵਿਚਾਰ ਚਰਚਾ ਕਰਨ ਦੇ ਲਈ ਮੇਰੇ ਨਾਲ ਨੇ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਜੀ। ਸਭ ਤੋਂ ਪਹਿਲਾਂ ਮੈਂ ਉਹਨਾਂ ਦਾ ਪ੍ਰੋਗਰਾਮ ਦੇ ਵਿੱਚ ਸਵਾਗਤ ਕਰੂੰਗਾ। ਅਣਖੀ ਸਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਬਹੁਤ ਬਹੁਤ ਸ਼ੁਕਰੀਆ ਰਖੜਾ ਸਾਹਿਬ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਅਣਖੀ ਸਰ, ਅੱਜ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਜ਼ਿਲ੍ਹਾ ਪ੍ਰਧਾਨਾਂ ਤੇ ਹਲਕਾ ਇੰਚਾਰਜਾਂ ਦੇ ਨਾਲ ਮੀਟਿੰਗ ਕੀਤੀ ਗਈ, ਵੱਖ-ਵੱਖ ਮੁੱਦਿਆਂ ਨੂੰ ਲੈ ਕੇ ਅਹਿਮ ਵਿਚਾਰ ਚਰਚਾ ਹੋਈ ਆ, ਪਰ ਜਿਵੇਂ ਪ੍ਰੈਸ ਕਾਨਫਰੰਸ ਕਰਦੇ ਹੋਏ ਸ਼੍ਰੋਮਣੀ ਅਕਾਲੀ ਦਲ ਦੇ ਲੀਡਰਾਂ ਦੇ ਵਿੱਚ ਉਤਸ਼ਾਹ ਦੇਖਣ ਨੂੰ ਮਿਲਿਆ ਸੀ, ਸ਼ਾਇਦ ਸ਼੍ਰੋਮਣੀ ਅਕਾਲੀ ਦਲ ਦੇ ਲੀਡਰਾਂ ਨੂੰ ਇਹ ਲੱਗ ਰਿਹਾ ਹੈ ਕਿ 2027 ਦੇ ਵਿੱਚ ਮੁੱਖ ਮੁਕਾਬਲੇ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਹੀ ਰਹੇਗਾ। ਕਿ ਵਾਕਈ ਹੀ ਸ਼੍ਰੋਮਣੀ ਅਕਾਲੀ ਦਲ ਦੇ ਲਈ 2027 ਦੀ ਵਿਧਾਨ ਸਭਾ ਚੋਣ ਇੰਨੀ ਸੌਖੀ ਰਹਿਣ ਵਾਲੀ ਆ ਜਾਂ ਫਿਰ ਚੁਣੌਤੀਆਂ ਉਸੇ ਤਰ੍ਹਾਂ ਦੇ ਨਾਲ ਬਰਕਰਾਰ ਰਹਿਣਗੀਆਂ? ਇਸ ਸਵਾਲ ਨੂੰ ਕਿਵੇਂ ਦੇਖਦੇ ਹੋ ਤੇ ਨਾਲ ਅੱਜ ਮੀਟਿੰਗ ਦੇ ਵਿੱਚ ਕੀ ਕੁਝ ਖਾਸ ਰਿਹਾ ਜੀ?
ਆ ਦੇਖੋ, ਅੱਜ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਜਿਹੜੀ ਮੀਟਿੰਗ ਸੀ, ਜਿਸ ਵਿੱਚ ਹਲਕਾ ਇੰਚਾਰਜ, ਕੁਝ ਜ਼ਿਲ੍ਹਾ ਇੰਚਾਰਜ ਔਰ ਦੂਜੇ ਪਾਸੇ ਕੁਝ ਜਥੇਦਾਰ ਜਿਹੜੇ ਉਹ ਸ਼ਾਮਲ ਹੁੰਦੇ ਆ।
ਜੀ।
ਮੀਟਿੰਗ ਕਰਨ ਉਪਰੰਤ ਦਲਜੀਤ ਸਿੰਘ ਚੀਮਾ, ਜਿਹੜੇ ਪਾਰਟੀ ਦੇ ਸੀਨੀਅਰ ਨੇਤਾ ਨੇ, ਪ੍ਰੈਸ ਨੂੰ ਮੁਖਾਤਬ ਹੁੰਦੇ ਆ ਔਰ ਉਹਨਾਂ ਵੱਲੋਂ ਬਕਾਇਦਾ ਤੌਰ ਤੇ ਮੀਟਿੰਗ ਦੇ ਜਿਹੜੀ ਬਰੀਫਿੰਗ ਆ ਉਹ ਪ੍ਰੈਸ ਨੂੰ ਜਿਹੜੀ ਦਿੱਤੀ ਜਾਂਦੀ ਹੈ ਕਿ ਖਾਸ ਤੌਰ ਤੇ ਜਿਸ ਤਰੀਕੇ ਨਾਲ ਤਰਨਤਾਰਨ ਦੀ ਜਿਮਨੀ ਚੋਣ ਉਪਰੰਤ ਸ਼੍ਰੋਮਣੀ ਅਕਾਲੀ ਦਲ ਆਪਣੀ ਹੋਂਦ ਨੂੰ ਸਥਾਪਿਤ ਕਰਨ ਵਿੱਚ, ਆਪਣੇ ਅਸਤਿਤਵ ਨੂੰ ਬਚਾਉਣ ਵਿੱਚ ਸਫਲ ਰਿਹਾ, ਉਸ ਤਰੀਕੇ ਨਾਲ ਉਹਨਾਂ ਕੋਲ ਵੱਡੇ ਪੱਧਰ ਤੇ ਉਹਨਾਂ ਨੇ ਕਿਹਾ ਕਿ ਪਾਰਟੀ ਨੂੰ ਲਾਮਬੰਦ ਕਰਨ ਵਾਸਤੇ, ਮਜ਼ਬੂਤ ਕਰਨ ਵਾਸਤੇ ਬਲਾਕ ਪੱਧਰ ਤੇ ਜਾਂ ਬੂਥ ਪੱਧਰ ਤੇ ਜਿਹੜੀਆਂ ਗਤੀਵਿਧੀਆਂ ਕਰਨ ਵਾਸਤੇ ਜਿਹੜੇ ਮੈਸੇਜ ਨੇ ਉਹ ਵਰਕਰਾਂ ਨੂੰ ਔਰ ਹਲਕਾ ਇੰਚਾਰਜਾਂ ਨੂੰ ਜਿਹੜੇ ਦੇ ਦਿੱਤੇ ਗਏ ਹੈ। ਔਰ ਨਾਲ ਹੀ ਨਾਲ ਇਹ ਫੈਸਲਾ ਕੀਤਾ ਗਿਆ ਕਿ ਜਿਹੜਾ ਫਰਵਰੀ ਮਹੀਨੇ ਤੋਂ ਜਿਹੜਾ ਸ਼੍ਰੋਮਣੀ ਅਕਾਲੀ ਦਲ ਬਾਦਲ ਹੈ, ਇਸ ਵੇਲੇ ਸਮੁੱਚਾ ਤੌਰ ਤੇ ਇਕੱਠਾ ਹੋ ਕੇ ਮੌਜੂਦਾ ਸਰਕਾਰ ਦੇ ਖਿਲਾਫ ਇੱਕ ਮੁਹਿੰਮ ਜਿਹੜੀ ਉਹ ਸ਼ੁਰੂ ਕਰੇਗਾ। ਰੈਲੀਆਂ ਜਿਹੜੀਆਂ ਨੇ ਉਹ ਕੀਤੀਆਂ ਜਾਣਗੀਆਂ, ਜਿਹਦੇ ਵਿੱਚ ਸਰਕਾਰ ਦੀ ਜਿਹੜੀ ਪੋਲ ਆ ਉਹ ਖੋਲ੍ਹੀ ਜਾਊਗੀ, ਕਿਉਂਕਿ ਹੁਣ ਇਲੈਕਸ਼ਨ ਈਅਰ ਹੈਗਾ। ਉਹਨਾਂ ਨੇ ਦਲਜੀਤ ਸਿੰਘ ਚੀਮਾ ਕਹਿ ਰਹੇ ਸੀ ਕਿ ਬਹੁਤ ਥੋੜ੍ਹਾ ਸਮਾਂ ਬਚਦਾ ਆ, 6 ਜਾਂ 7 ਮਹੀਨੇ ਬਚਦੇ ਆ, ਔਰ ਇਸ ਮਹੀਨਿਆਂ ਦੇ ਵਿੱਚ ਪੂਰਨ ਤੌਰ ਤੇ ਲੋਕਾਂ ਨੂੰ ਜਾਗਰੂਕ ਕਰਕੇ ਪੰਜਾਬ ਦੀ ਜਿਹੜੀ ਪੰਥਕ ਪਾਰਟੀ ਜਾਂ ਖੇਤਰੀ ਪਾਰਟੀ ਆ ਸ਼੍ਰੋਮਣੀ ਅਕਾਲੀ ਦਲ, ਉਹਦੇ ਨਾਲ ਲੋਕਾਂ ਨੂੰ ਜਿਹੜਾ ਉਹ ਜੋੜਿਆ ਜਾਵੇਗਾ। ਔਰ ਨਾਲ ਹੀ ਨਾਲ ਉਹਨਾਂ ਨੇ ਇਹ ਵੀ ਗੱਲ ਕੀਤੀ ਕਿ 10 ਫਰਵਰੀ ਤੱਕ ਜਿਹੜੇ ਵੱਖ ਸੈੱਲ ਨੇ, ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਵੱਖ-ਵੱਖ ਜਿਹੜੇ ਹੋਰ ਸੈੱਲ ਨੇ, ਉਹਨਾਂ ਦੇ ਪ੍ਰਧਾਨ ਜਿਹੜੇ ਨੇ ਜਾਂ ਉਹਨਾਂ ਦੇ ਇੰਚਾਰਜ, ਸਰਕਲ ਪ੍ਰਧਾਨ, ਜ਼ਿਲ੍ਹਾ ਜਥੇਦਾਰ ਜਿਹੜੇ ਨੇ ਉਹ ਨਿਯੁਕਤ ਜਿਹੜੇ ਉਹ ਕਰ ਦਿੱਤੇ ਜਾਣਗੇ। ਚਾਹੇ SCBC wing ਹੈਗਾ, ਉਸ ਦਾ ਪ੍ਰਧਾਨ ਵੀ ਜਿਹੜਾ ਲਾ ਦਿੱਤਾ ਜਾਵੇਗਾ, ਕਿਸਾਨ ਵਿੰਗ ਦਾ ਵੀ ਲਾ ਦਿੱਤਾ ਜਾਵੇਗਾ। ਉਹਨਾਂ ਨੇ ਅਣਗਿਣਤ ਜਿਹੜੇ ਸ਼੍ਰੋਮਣੀ ਅਕਾਲੀ ਦਲ ਅਧੀਨ ਜਿਹੜੇ ਵੱਖ-ਵੱਖ ਵਿੰਗ ਨੇ ਉਹਨਾਂ ਦੇ ਪ੍ਰਧਾਨ ਜਾਂ ਉਹਨਾਂ ਦੇ ਅਹੁਦੇਦਾਰਾਂ ਨੂੰ ਲਾਉਣ ਦੇ ਸੰਬੰਧੀ ਵੀ ਜਿਹੜੀ ਆ ਉਹਨਾਂ ਨੇ ਗੱਲ ਜਿਹੜੀ ਆ ਉਹ ਕੀਤੀ ਹੈਗੀ ਹੈ। ਔਰ ਭਾਵ ਤਾਂ ਸੰਖੇਪ 'ਚ ਇੰਨੀ ਗੱਲ ਕਰਾਂ ਕਿ ਸ਼੍ਰੋਮਣੀ ਅਕਾਲੀ ਦਲ ਇਸ ਵੇਲੇ ਜਿਹੜਾ ਇਹ ਪ੍ਰੋਗਰਾਮ ਦੇ ਰਿਹਾ, ਉਹ 2027 ਦੀਆਂ ਚੋਣਾਂ ਨੂੰ ਸਨਮੁਖ ਰੱਖਦਿਆਂ ਹੋਇਆਂ ਜਿਹੜੇ ਆ ਉਹ ਦੇ ਰਿਹਾ ਆ, ਤਾਂ ਜੋ 2027 ਦੇ ਵਿੱਚ ਇੱਕ ਹਮਲਾਵਰ ਰੁਖ ਅਪਣਾਉਂਦਿਆਂ ਹੋਇਆਂ Aam Aadmi Party, ਕਾਂਗਰਸ, ਭਾਰਤੀ ਜਨਤਾ ਪਾਰਟੀ ਨੂੰ ਇੱਕ ਤਗੜੀ ਫਾਈਟ ਜਿਹੜੀ ਆ ਉਹ ਦਿੱਤੀ ਜਾ ਸਕੇ। ਹੁਣ ਪ੍ਰਸ਼ਨ ਜਿਹੜਾ ਤੁਹਾਡਾ ਸੀ ਕਿ ਕੀ ਸ਼੍ਰੋਮਣੀ ਅਕਾਲੀ ਦਲ 2027 ਦੇ ਵਿੱਚ ਜਿਸ ਤਰੀਕੇ ਦੇ ਸੁਪਨੇ ਸੰਜੋ ਰਿਹਾ, ਕੀ ਇਹੋ ਜਿਹੀਆਂ ਮੀਟਿੰਗਾਂ ਦੇ ਨਾਲ ਕੀ ਉਹ ਸਫਲ ਹੋ ਪਾਏਗਾ ਜਾਂ ਆਪਣੇ ਨਿਰਧਾਰਤ ਟਾਰਗੇਟ ਨੂੰ, ਨਿਸ਼ਾਨੇ ਨੂੰ ਪੂਰਾ ਕਰ ਪਾਏਗਾ? ਇਹ ਕੁਝ ਮਹੱਤਵਪੂਰਨ ਜਿਹੜੇ ਪ੍ਰਸ਼ਨ ਨੇ ਉਹ ਤੁਸੀਂ ਉਠਾਏ ਨੇ ਔਰ ਉਹਨਾਂ ਤੇ ਚਰਚਾ ਕਰਨੀ ਜਿਹੜੀ ਜ਼ਰੂਰ ਬਣਦੀ ਹੈ। ਰਖੜਾ ਜੀ, ਗੱਲ ਅਸਲ 'ਚ ਇਹ ਹੁੰਦੀ ਕਿ 2017 ਤੱਕ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਸਰਕਾਰ ਆ ਉਹ ਰਹਿੰਦੀ ਆ, ਔਰ 2015 ਤੋਂ ਵੇਖਿਆ ਜਾਵੇ ਤੇ ਸ਼੍ਰੋਮਣੀ ਅਕਾਲੀ ਦਲ ਗਿਰਾਵਟ ਵੱਲ ਥੱਲੇ ਨੂੰ ਜਾਣਾ ਜਿਹੜਾ ਉਹ ਸ਼ੁਰੂ ਹੋ ਜਾਂਦਾ। ਉਹ ਕਿਹੜੇ ਮੁੱਦਾ, ਬਰਗਾੜੀ ਦਾ ਮੁੱਦਾ ਸੀ, ਚਾਹੇ ਨਸ਼ੇ ਦਾ ਮੁੱਦਾ ਸੀ, ਬੜੇ ਅਜਿਹੇ ਮੁੱਦੇ ਨੇ ਜਿਨ੍ਹਾਂ ਕਰਕੇ ਲੋਕਾਂ ਦਾ ਜਿਹੜਾ ਮੋਹ ਸੀ ਉਹ ਸ਼੍ਰੋਮਣੀ ਅਕਾਲੀ ਦਲ ਨਾਲੋਂ ਭੰਗ ਹੁੰਦਾ ਤੇ ਲੋਕ ਜਿਹੜੇ ਨੇ ਇੱਕ ਵਿਸ਼ਵਾਸ ਕਾਂਗਰਸ ਵੱਲ ਆਪਣਾ ਪ੍ਰਗਟ ਕਰਦੇ ਆ, ਕਾਂਗਰਸ ਵਿੱਚ ਪ੍ਰਗਟ ਕਰਦੇ ਆ।
ਬਿਲਕੁਲ।
ਕੈਪਟਨ ਅਮਰਿੰਦਰ ਸਿੰਘ ਸਾਹਮਣੇ ਆਉਂਦੇ ਆ, ਗੁਟਕਾ ਸਾਹਿਬ ਹੱਥ 'ਚ ਲੈ ਕੇ ਸਹੁੰ ਖਾਂਦੇ ਆ, ਨਸ਼ੇ ਨੂੰ ਖਤਮ ਕਰਨ ਦੀ ਗੱਲ ਕਰਦੇ ਆ, ਇਨਸਾਫ ਦੇਣ ਦੀ ਗੱਲ ਕਰਦੇ ਆ, ਤੇ ਲੋਕ ਉਹਨਾਂ ਦੀਆਂ ਗੱਲਾਂ ਤੇ ਵਿਸ਼ਵਾਸ ਕਰਦੇ ਆ ਤੇ ਉਹਨਾਂ ਨੂੰ ਫਤਵਾ ਜਿਹੜਾ ਉਹ ਦੇ ਦਿੰਦੇ ਤੇ ਪੰਜਾਬ 'ਚ ਕਾਂਗਰਸ ਦੀ ਸਰਕਾਰ ਜਿਹੜੀ ਆ ਉਹ ਬਣ ਜਾਂਦੀ ਆ। 4.5 ਸਾਲ ਕੈਪਟਨ ਅਮਰਿੰਦਰ ਸਿੰਘ ਆਪਣੀ ਸਿਸਵਾ ਫਾਰਮ ਤੋਂ ਬਾਹਰ ਨਹੀਂ ਨਿਕਲਦੇ। ਉਹ ਜਿਹੜੇ ਮੁੱਦੇ ਸੀ ਜਿਨ੍ਹਾਂ ਨੂੰ ਸ਼੍ਰੋਮਣੀ ਅਕਾਲੀ ਦਲ ਨੂੰ ਟਾਰਗੇਟ ਬਣਾ ਕੇ ਕਾਂਗਰਸ ਨੇ ਉਛਾਲਿਆ, ਉਹ ਮੁੱਦੇ ਜਿਉਂ ਦੇ ਤਿਉਂ ਰਹਿ ਜਾਂਦੇ ਆ। ਉਲਟਾ ਕੰਵਰ ਵਿਜੇ ਪ੍ਰਤਾਪ ਸਿੰਘ ਵਰਗੇ ਬੰਦੇ ਜਿਨ੍ਹਾਂ ਨੇ ਨਿਰਪੱਖ ਤੌਰ ਤੇ ਜਾਂਚ ਕੀਤੀ ਹੋਈ ਹੈ ਬਹਿਬਲ ਕਲਾਂ ਬਰਗਾੜੀ, ਉਹਨਾਂ ਨੂੰ ਨੌਕਰੀ ਛੱਡਣ ਵਾਸਤੇ ਮਜਬੂਰ ਹੋਣਾ ਪੈਂਦਾ ਜਾਂ ਆਪਣੀ ਮਰਜ਼ੀ ਨਾਲ ਨੌਕਰੀ ਛੱਡ ਦਿੰਦੇ ਆ। ਉਸ ਤੋਂ ਮਗਰੋਂ ਚਰਨਜੀਤ ਸਿੰਘ ਚੰਨੀ ਦੀ ਸਰਕਾਰ ਬਣਦੀ ਹੈ, ਮਹਿਜ਼ 3 ਮਹੀਨੇ ਉਹ ਮੁੱਦੇ ਜਿਹੜੇ ਆ ਫਿਰ ਨਹੀਂ ਹੱਲ ਹੁੰਦੇ, ਸਿਵਾਏ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ ਪਰਚਾ ਦਰਜ ਕਰਨ ਤੋਂ ਇਲਾਵਾ ਹੋਰ ਕੁਝ ਵੀ ਨਹੀਂ ਜਿਹੜਾ ਨਹੀਂ ਹੁੰਦਾ।
ਨਾਲ ਫਿਰ ਐਂਟਰੀ ਹੁੰਦੀ Aam Aadmi Party ਦੀ। Aam Aadmi Party ਆਣ ਕੇ ਫਿਰ ਲੋਕਾਂ ਦੀਆਂ ਭਾਵਨਾਵਾਂ ਨਾਲ ਖਿਲਵਾੜ ਕਰਦੀ ਆ ਔਰ ਕੰਵਰ ਵਿਜੇ ਪ੍ਰਤਾਪ ਸਿੰਘ ਨੂੰ ਲਾਗੇ ਖਿਲਾਰ ਕੇ ਅਰਵਿੰਦ ਕੇਜਰੀਵਾਲ ਕਹਿੰਦੇ ਕਿ ਅਸੀਂ 24 ਘੰਟਿਆਂ 'ਚ ਇਨਸਾਫ ਜਿਹੜਾ ਉਹ ਦੇ ਦਾਂਗੇ, ਤੁਸੀਂ ਸਾਡੇ 'ਚ ਵਿਸ਼ਵਾਸ ਪ੍ਰਗਟ ਕਰੋ, ਅਸੀਂ ਨਸ਼ੇ ਨੂੰ ਖਤਮ ਕਰ ਦਿਆਂਗੇ, ਬਰਗਾੜੀ ਬਹਿਬਲ ਕਲਾਂ ਦਾ ਇਨਸਾਫ ਦੇਵਾਂਗੇ। ਔਰ ਲੋਕ ਫਿਰ ਠੱਗੇ ਜਾਂਦੇ ਆ Aam Aadmi Party ਦੇ ਜੁਮਲਿਆਂ ਤੋਂ ਔਰ ਲੋਕ ਇਹਨਾਂ ਨੂੰ ਵੋਟ ਜਿਹੜਾ ਦੇ ਦਿੰਦੇ ਆ। ਔਰ ਇਤਿਹਾਸ ਦੇ ਵਿੱਚ ਪਹਿਲੀ ਵਾਰ 92 ਸੀਟਾਂ ਲੈ ਕੇ Aam Aadmi Party ਸੱਤਾ 'ਚ ਹੁੰਦੀ ਆ, ਪਰ ਤੁਸੀਂ ਦੇਖ ਲਓ ਕਿ 4 ਮਹੀਨੇ, ਸੌਰੀ 4 ਸਾਲ ਜਿਹੜੇ ਲੰਘ ਜਾਂਦੇ ਆ, ਉਹ ਮੁੱਦੇ ਅੱਜ ਵੀ ਉੱਥੇ ਦੇ ਉੱਥੇ ਹੀ ਆ। ਚਾਹੇ ਨਸ਼ਿਆਂ ਦਾ ਮੁੱਦਾ ਹੋਵੇ, ਚਾਹੇ ਬਰਗਾੜੀ ਬਹਿਬਲ ਕਲਾਂ ਇਨਸਾਫ ਦੀ ਗੱਲ ਹੋਵੇ, ਤੇ ਚਾਹੇ ਫਿਰ ਹੁਣ ਨਵਾਂ ਇੱਕ ਮੁੱਦਾ ਗੈਂਗਸਟਰਵਾਦ ਜਿਹੜਾ ਸ਼ੁਰੂ ਹੋ ਗਿਆ। ਭਾਵ ਲੋਕਾਂ ਨੂੰ 2017 ਤੋਂ ਲੈ ਕੇ ਹੁਣ ਤੱਕ ਸਾਰਾ ਕੁਝ ਉਸੇ ਤਰੀਕੇ ਨਾਲ ਹੀ ਮਿਲਿਆ ਜੋ ਕੁਝ ਪਹਿਲਾਂ ਮਿਲਿਆ। ਤੇ ਫਿਰ ਇਹ ਸਾਰੀ ਸਥਿਤੀ ਦੇ ਵਿੱਚ ਜਦੋਂ ਲੋਕਾਂ ਨੇ ਸ਼੍ਰੋਮਣੀ ਅਕਾਲੀ ਦਲ ਨੂੰ 2017 ਦੇ ਵਿੱਚ ਨਕਾਰ ਦਿੱਤਾ ਤੇ ਉਹ ਮੁੱਦੇ ਅੱਜ ਵੀ ਉਸੇ ਤਰੀਕੇ ਨਾਲ ਕਾਇਮ ਨੇ, ਤਾਂ ਫਿਰ ਲੋਕ ਕਿਸ ਤਰੀਕੇ ਨਾਲ ਦੁਬਾਰਾ ਸ਼੍ਰੋਮਣੀ ਅਕਾਲੀ ਦਲ ਦੇ ਉੱਤੇ ਵਿਸ਼ਵਾਸ ਪ੍ਰਗਟ ਕਰਨਗੇ? ਆਪਣੇ ਆਪ ਦੇ ਵਿੱਚ ਇੱਕ ਵੱਡਾ ਕੁਐਸਚਨ ਹੈਗਾ, ਇੱਕ ਵੱਡਾ ਸਵਾਲ ਆ ਕਿ ਜਿਨ੍ਹਾਂ ਮੁੱਦਿਆਂ ਦੇ ਕਰਕੇ ਲੋਕਾਂ ਨੇ ਸ਼੍ਰੋਮਣੀ ਅਕਾਲੀ ਦਲ ਤੋਂ ਪਿੱਠ ਮੋੜੀ, ਕੀ ਲੋਕ ਹੁਣ ਦੁਬਾਰਾ ਆਪਣਾ ਮੋਹ ਜਿਹੜਾ ਉਹਨਾਂ 'ਚ ਪ੍ਰਗਟ ਕਰਨਗੇ? ਆਪਣੇ ਆਪ ਦੇ ਵਿੱਚ ਇੱਕ ਮਹੱਤਵਪੂਰਨ ਤੇ ਵੱਡਾ ਪ੍ਰਸ਼ਨ ਆ, ਕਿਉਂਕਿ ਉਹ ਮੁੱਦੇ ਜਿਹੜੇ ਹੱਲ ਨਹੀਂ ਹੋਏ। ਔਰ ਦੂਜੀ ਗੱਲ, ਉਸ ਵਕਤ ਤਾਂ ਪੰਜਾਬ ਦੇ ਵਿੱਚ ਕੇਵਲ ਦੋ ਪਾਰਟੀਆਂ ਸੀ, ਆਮ ਆਦਮੀ ਸੌਰੀ ਕਾਂਗਰਸ ਪਾਰਟੀ ਤੇ ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਔਰ ਭਾਜਪਾ ਗੱਠਜੋੜ। ਤੇ ਹੁਣ ਪੰਜਾਬ ਦੇ ਵਿੱਚ ਚਾਰ ਪਾਰਟੀਆਂ ਨੇ ਜਾਂ ਪੰਜ ਪਾਰਟੀਆਂ ਨੇ, ਹੁਣ ਮੁਕਾਬਲਾ ਬਹੁਤ ਕੌਮੀ ਹੋ ਚੁੱਕਾ। ਇੱਕ ਪਾਸੇ ਸ਼੍ਰੋਮਣੀ ਅਕਾਲੀ ਦਲ ਬਾਦਲ ਹੈ, ਇੱਕ ਪਾਸੇ Aam Aadmi Party ਆ, ਕਾਂਗਰਸ ਹੈ, ਭਾਜਪਾ ਹੈ, ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ ਦੀ ਹੈ, ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਹੈ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਹੈ। ਹੁਣ ਪੰਥਕ ਵੋਟ ਹੀ ਕਈ ਧੜਿਆਂ 'ਚ ਜਿਹੜੀ ਉਹ ਵੰਡੀ ਜਾ ਚੁੱਕੀ ਆ, ਕਿ ਤਰੀਕੇ ਨਾਲ ਉਹ ਪੰਥਕ ਨਾਲ ਸਾਰਿਆਂ ਦੇ ਸਾਹਮਣੇ ਹੈਗਾ। ਤੇ ਫਿਰ ਅਜਿਹੀ ਸਥਿਤੀ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਕੋਲ ਕੀ ਨਵਾਂ ਪ੍ਰੋਗਰਾਮ ਆ, ਕੀ ਨਵਾਂ ਏਜੰਡਾ ਆ ਕਿ ਲੋਕ ਬਾਕੀ ਸਾਰਿਆਂ ਨੂੰ ਨਕਾਰਦੇ ਹੋਏ ਇਹਨਾਂ 'ਚ ਆਪਣਾ ਵਿਸ਼ਵਾਸ ਪ੍ਰਗਟ ਕਰਦੇ ਨੇ? ਕਿਉਂਕਿ 2017 ਤੋਂ ਲੈ ਕੇ ਹੁਣ ਤੱਕ ਤਾਂ ਕੋਈ ਮੁੱਦੇ ਹੱਲ ਨਹੀਂ ਨਾ ਹੋਏ ਰਖੜਾ ਸਾਹਿਬ, ਗੱਲ ਤਾਂ ਉੱਥੇ ਮੁੱਕਦੀ ਹੈ। ਤਾਂ ਫਿਰ ਅਜਿਹੀ ਸਥਿਤੀ ਦੇ ਵਿੱਚ ਜੋ ਕੁਝ ਸਾਹਮਣੇ ਆ ਰਿਹਾ ਉਹ ਐਡਾ ਸੌਖਾ ਨਹੀਂ ਹੈ ਕਿ 2027 ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੁਬਾਰਾ ਸੱਤਾ ਬਣਾਉਣ ਵਿੱਚ ਸਫਲ ਹੋ ਜਾਏਗਾ। ਚਲੋ ਸਾਨੂੰ ਅਸੀਂ ਇਸ ਗੱਲ ਦੀ ਸਾਨੂੰ ਕੋਈ ਪ੍ਰੋਬਲਮ ਨਹੀਂ ਹੈ, ਸਾਨੂੰ ਕਿਸੇ ਗੱਲ ਦੀ ਤਕਲੀਫ ਨਹੀਂ ਹੈ ਕਿ ਸ਼੍ਰੋਮਣੀ ਅਕਾਲੀ ਦਲ ਸੱਤਾ 'ਚ ਆ ਜਾਏ ਤਾਂ ਸਾਨੂੰ ਕੋਈ ਪ੍ਰੋਬਲਮ, ਕੋਈ ਇਹੋ ਜਿਹੀ ਪ੍ਰੋਬਲਮ ਨਹੀਂ ਹੈ। ਪਰ ਅਸਲੀਅਤ ਜਿਹੜੀ ਆ, ਜੋ ਹਕੀਕਤ ਆ, ਹਕੀਕਤ ਜਿਹੜੀ ਆ ਉਹ ਇਹੋ ਹੀ ਆ ਕਿ ਲੋਕਾਂ ਕਿਹਦੇ ਤੇ ਵਿਸ਼ਵਾਸ ਕਰਨ। ਠੀਕ ਹੈ, ਸ਼੍ਰੋਮਣੀ ਅਕਾਲੀ ਦਲ ਤਰਨਤਾਰਨ 'ਚ ਇੱਕ ਬਿਹਤਰ ਪ੍ਰਦਰਸ਼ਨ ਕਰ ਪਾਇਆ, ਦੂਜੇ ਪਾਸੇ ਜ਼ਿਲ੍ਹਾ ਪ੍ਰੀਸ਼ਦ ਜਾਂ ਬਲਾਕ ਸਮਿਤੀ ਦੀਆਂ ਚੋਣਾਂ ਦੇ ਵਿੱਚ ਵੀ ਉਹਨਾਂ ਨੇ ਜਿਹੜਾ ਬਿਹਤਰ ਪ੍ਰਦਰਸ਼ਨ ਕਰ ਪਾਇਆ, ਪਰ ਇਹਨਾਂ ਚੋਣਾਂ, ਵਿਧਾਨ ਸਭਾ ਦੀਆਂ ਚੋਣਾਂ, ਆਮ ਚੋਣਾਂ ਤੇ ਜਿਮਨੀ ਚੋਣਾਂ 'ਚ ਬਹੁਤ ਜਿਹੜਾ ਉਹ ਫਰਕ ਹੁੰਦਾ ਆ। ਬਾਕੀ ਸ਼੍ਰੋਮਣੀ ਅਕਾਲੀ ਦਲ ਨੇ ਠੀਕ ਆ ਲੋਕਾਂ ਨੂੰ ਜਾਗਰੂਕ ਕਰਨ ਵਾਸਤੇ ਫਰਵਰੀ ਦੇ ਮਹੀਨੇ ਤੋਂ ਰੈਲੀਆਂ ਸ਼ੁਰੂ ਕਰਨ ਦਾ ਐਲਾਨ ਕੀਤਾ ਆ। ਹੁਣ ਦੇਖਦੇ ਆ ਕਿ ਲੋਕ ਸ਼੍ਰੋਮਣੀ ਅਕਾਲੀ ਦਲ ਦੀਆਂ ਨੀਤੀਆਂ 'ਚ ਕਿੰਨਾ ਕੁ ਭਰੋਸਾ ਜਿਹੜਾ ਉਹ ਪ੍ਰਗਟ ਕਰਦੇ ਆ, ਕਿਉਂਕਿ ਮੁੱਦੇ ਅੱਜ ਵੀ ਉਹ ਜੀਂਦੇ ਨੇ, ਸਗੋਂ ਮੁੱਦੇ ਹੋਰ ਵਿਗੜੇ ਨੇ। ਖਾਸ ਤੌਰ ਤੇ 2 ਦਸੰਬਰ ਦੇ ਹੁਕਮਨਾਮਾ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜਾਰੀ ਹੋਇਆ, ਜਿਹੜਾ ਸੁਖਬੀਰ ਸਿੰਘ ਬਾਦਲ ਪਹਿਲਾਂ ਉਹਨਾਂ ਨੂੰ ਮੰਨ ਲੈਂਦਾ, ਬਾਅਦ ਚੋਂ ਕਹਿੰਦਾ ਨਹੀਂ ਮੈਂ ਨਹੀਂ ਮੰਨਿਆ, ਉਹ ਹੋਰ ਸਗੋਂ ਜਿਹੜੀਆਂ ਸਥਿਤੀਆਂ ਨੇ ਸ਼੍ਰੋਮਣੀ ਅਕਾਲੀ ਦਲ ਦੀਆਂ ਖਰਾਬ ਹੋਈਆਂ ਨੇ। ਹੁਣ ਜੇਕਰ ਆਪਣੇ ਪੱਧਰ ਤੇ ਜਿਹੜਾ ਉਹਨਾਂ ਦੀ ਆਪਸੀ ਲੀਡਰਸ਼ਿਪ ਆ, ਜੇਕਰ ਉਹ ਇਸ ਚੀਜ਼ ਨੂੰ ਅਗਰ ਅਣਗੌਲਿਆ ਕਰਦੀ ਆ, ਠੀਕ ਹੈ, ਉਹਨਾਂ ਦਾ ਆਪਣਾ ਦਾਇਰਾ ਆ, ਪਰ ਹਕੀਕੀ ਗੱਲ ਜਿਹੜੀ ਸੱਚ ਆ ਉਹ ਇਹੋ ਹੀ ਆ ਕਿ ਅਜੇ ਉਹੀ ਮੁੱਦੇ ਉਹ ਅੱਜ ਵੀ ਜਿਉਂਦੇ ਨੇ ਜਿਨ੍ਹਾਂ ਮੁੱਦਿਆਂ ਨੂੰ ਲੈ ਕੇ ਪੰਜਾਬ ਦੇ ਲੋਕਾਂ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਸੱਤਾ ਤੋਂ ਬਾਹਰ ਕੀਤਾ। ਉਹ ਮੁੱਦਿਆਂ ਨੂੰ ਕੈਸ਼ ਕਰਕੇ ਕਾਂਗਰਸ ਨੇ ਵੀ ਲੋਕਾਂ ਦਾ, ਪੰਜਾਬ ਦਾ ਲੋਕਾਂ ਦਾ ਸ਼ੋਸ਼ਣ ਕੀਤਾ ਤੇ Aam Aadmi Party ਨੇ ਵੀ ਲੋਕਾਂ ਦਾ ਸ਼ੋਸ਼ਣ ਕੀਤਾ। ਤਾਂ ਲੋਕ ਹੁਣ ਕਿਸ ਉੱਤੇ ਵਿਸ਼ਵਾਸ ਕਰਨ, ਇਹ ਤਾਂ ਹੁਣ 2027 ਚ ਪਤਾ ਲੱਗੂਗਾ। ਬਾਕੀ ਚਲੋ, ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਮੀਟਿੰਗ ਸੀ ਉਹਦੇ ਵਿੱਚ ਇਹ ਅਹਿਮ ਫੈਸਲੇ ਜਿਹੜੇ ਕੀਤੇ ਗਏ ਨੇ, ਜਿਨ੍ਹਾਂ ਦੀ ਗੱਲ ਅਸੀਂ ਆਪਣੇ ਦਰਸ਼ਕਾਂ ਨਾਲ ਕੀਤੀ ਹੈ।
ਬਿਲਕੁਲ ਅਣਖੀ ਸਰ, ਜਿੱਥੇ ਸ਼੍ਰੋਮਣੀ ਅਕਾਲੀ ਦਲ ਲਗਾਤਾਰ ਇਹ ਮਹਿਸੂਸ ਕਰ ਰਿਹਾ ਕਿ 2027 ਦੇ ਵਿੱਚ ਉਹ ਮੁੱਖ ਮੁਕਾਬਲੇ ਦੇ ਵਿੱਚ ਰਹਿਣ ਵਾਲਾ ਤੇ ਲਗਾਤਾਰ ਮੀਟਿੰਗਾਂ ਵੀ ਕੀਤੀਆਂ ਜਾ ਰਹੀਆਂ ਤੇ ਆਉਣ ਵਾਲੇ ਪ੍ਰੋਗਰਾਮ ਵੀ ਦੱਸੇ ਗਏ ਨੇ, ਪਰ ਬੀਤੇ ਦਿਨਾਂ ਦੇ ਵਿੱਚ ਜੇਕਰ ਦੇਖਿਆ ਜਾਵੇ ਤਾਂ ਜਿਸ ਤਰ੍ਹਾਂ ਦੀਆਂ ਸਥਿਤੀਆਂ ਬਣੀਆਂ ਹੋਈਆਂ ਨੇ, ਕਿਉਂਕਿ ਲਗਾਤਾਰ ਸਵਾਲ ਨੇ ਜੋ ਚੁੱਕੇ ਜਾ ਰਹੇ ਨੇ, ਤੇ ਮੈਂ ਅੱਜ ਸਵੇਰ ਦੇ ਪ੍ਰੋਗਰਾਮ ਦੇ ਵਿੱਚ ਵੀ ਇੱਕ ਸਵਾਲ ਤੁਹਾਨੂੰ ਕੀਤਾ ਸੀ ਕਿ ਇਕੱਠ ਕਰਨ ਦੇ ਨਾਲ ਵੋਟ ਇਕੱਠੀ ਨਹੀਂ ਹੋਣੀ, ਵੋਟ ਇਕੱਠੀ ਹੋਊਗੀ ਕਿ ਤੁਸੀਂ ਕਿਹੜੇ ਮੁੱਦੇ ਲੋਕਾਂ ਦੇ ਲਈ ਚੁੱਕਦੇ ਹੋ ਜਾਂ ਕੀ ਸੁਝਾਅ ਤੁਸੀਂ ਲੋਕਾਂ ਦੇ ਲਈ ਰੱਖਦੇ ਹੋ, ਕੀ ਕੁਝ ਲੋਕਾਂ ਦੇ ਲਈ ਤੁਸੀਂ ਕਰਦੇ ਹੋ, ਉਹ ਚੀਜ਼ ਨੇ ਵੋਟ ਇਕੱਠੀ ਕਰਨੀ ਹੈ ਤੇ ਲੋਕਾਂ ਦਾ ਭਰੋਸਾ ਕਿਵੇਂ ਤੁਹਾਡੀ ਲੀਡਰਸ਼ਿਪ ਦੇ ਵੱਲੋਂ ਜਿੱਤਿਆ ਜਾਂਦਾ, ਇਹ ਬੇਹੱਦ ਅਹਿਮ ਰਹਿ ਜਾਂਦਾ ਹੈ। ਕਿ ਇਸ ਚੀਜ਼ ਨੂੰ ਵੀ ਅਕਾਲੀ ਦਲ ਸਮਝ ਪਾ ਰਹੇ? ਇੱਕ ਪਾਸੇ ਅਕਾਲੀ ਦਲ ਇਹ ਵੀ ਕਹਿ ਰਿਹਾ ਕਿ ਫਿਲਹਾਲ ਦੀ ਘੜੀ ਕੋਈ ਗੱਠਜੋੜ ਨਹੀਂ ਹੋਵੇਗਾ ਜੀ।
ਬਿਲਕੁਲ, ਬੜਾ ਸੋਹਣਾ ਮੁੱਦਾ ਜਿਹੜਾ ਤੁਸੀਂ ਉਠਾਇਆ ਆ। ਸ਼ਾਇਦ ਅਕਾਲੀ ਦਲ ਦੀ ਲੀਡਰਸ਼ਿਪ ਇਸ ਗੱਲ ਨੂੰ ਜਾਣ ਬੁੱਝ ਕੇ ਇਗਨੋਰ ਕਰ ਰਹੀ ਆ ਤੇ ਜਾਂ ਇਸ ਗੱਲ ਉੱਤੇ ਵਿਚਾਰ ਕਰਨਾ ਹੀ ਨਹੀਂ ਚਾਹੁੰਦੀ, ਕਿਉਂਕਿ ਸੁਖਬੀਰ ਸਿੰਘ ਬਾਦਲ ਜਦੋਂ ਵੀ ਸਟੇਜਾਂ ਤੇ ਗੱਲ ਕਰਦੇ ਆ ਤਾਂ ਹਮੇਸ਼ਾ ਉਹਨਾਂ ਕੋਲ ਇੱਕੋ ਹੀ ਗੱਲ ਹੁੰਦੀ ਹੈ ਕਿ ਸਰ ਸਵੇਰ ਦੇ ਜਿਸ ਤਰ੍ਹਾਂ ਗੱਲ ਕੀਤੀ ਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਇਹ ਕੀਤਾ, ਉਹ ਕੀਤਾ, ਇਸ ਤਰ੍ਹਾਂ ਕੀਤਾ। ਜਿਹੜੀ ਕੁਐਸਚਨ ਆ ਕਿ ਪੰਜਾਬ ਨੂੰ ਤੁਸੀਂ ਨਵਾਂ ਵਿਜ਼ਨ ਕੀ ਦੇ ਰਹੇ ਜੇ, ਕਿਹੜੀ ਪਾਰਟੀ ਨਵਾਂ ਵਿਜ਼ਨ ਦੇ ਰਹੀ ਆ? ਕਿਉਂਕਿ ਸ਼੍ਰੋਮਣੀ ਅਕਾਲੀ ਦਲ ਬਾਦਲ ਭਾਜਪਾ ਗੱਠਜੋੜ ਨੇ ਪੰਜਾਬ ਦੇ ਵਿੱਚ 15 ਸਾਲ, 10 ਸਾਲ ਅਲੱਗ ਤੇ 5 ਸਾਲ ਅਲੱਗ ਰਾਜ ਕੀਤਾ ਤੇ ਉਹ ਆਪਣੀਆਂ ਪ੍ਰਾਪਤੀਆਂ ਗਿਣਾਉਂਦੇ ਆ, ਪਰ ਉਸ ਵੇਲੇ ਪੰਜਾਬ ਦੇ ਵਿੱਚ ਕੇਵਲ ਦੋ ਪਾਰਟੀਆਂ ਸਨ। ਤਾਂ ਇਸ ਵੇਲੇ ਤਾਂ ਪੰਜਾਬ ਦੀ ਜਿਹੜੀ ਸਥਿਤੀ ਆ ਉਹ ਰਾਜਨੀਤਿਕ ਪੱਧਰ ਤੇ ਅਲੱਗ ਤਰੀਕੇ ਦੀ ਜਿਹੜੀ ਹੋ ਚੁੱਕੀ ਆ। ਤਾਂ ਅਜਿਹੀ ਸਥਿਤੀ 'ਚ ਲੋਕ ਚਾਹੁੰਦੇ ਆ ਕਿ ਨਵਾਂ ਵਿਜ਼ਨ ਜਿਹੜਾ ਉਹ ਤੁਸੀਂ ਦਿਓ, ਲੋਕਾਂ ਦੇ ਮੁੱਦਿਆਂ ਦੀ ਗੱਲ ਕਰੋ। ਜ਼ਰੂਰੀ ਨਹੀਂ ਕਿ ਤੁਸੀਂ ਜ਼ਿਲ੍ਹਾ ਪੱਧਰ ਜਾਂ ਬਲਾਕ ਸਮਿਤੀ ਦੀਆਂ ਚੋਣਾਂ ਦੇ ਵਿੱਚ ਤੁਸੀਂ ਇੱਕ ਬਿਹਤਰ ਪ੍ਰਦਰਸ਼ਨ ਕੀਤਾ ਜਾਂ ਪ੍ਰਦਰਸ਼ਨ ਹੋ ਗਿਆ ਤੇ ਤੁਸੀਂ ਮਾਘੀ ਦੇ ਮੇਲੇ ਵਿੱਚ ਭੀੜ ਨੂੰ ਲੈ ਕੇ ਤੁਸੀਂ ਇਹੋ ਜਿਹੇ ਆਸਵੰਦ ਜੇ ਠੀਕ ਆ, ਪਰ ਲੋਕ ਜਿਹੜੇ ਨੇ ਇਸ ਵੇਲੇ ਬੜੇ ਖਾਸ ਸਿਆਣੇ ਨੇ, ਖਾਸ ਤੌਰ ਤੇ ਸੋਸ਼ਲ ਮੀਡੀਆ ਦੇ ਇਸ ਯੁੱਗ ਦੇ ਵਿੱਚ ਲੋਕ ਸੋ ਇਹੋ ਹੀ ਚਾਹੁੰਦੇ ਆ ਕਿ ਤੁਸੀਂ ਨਵਾਂ ਕੀ ਦੇ ਰਹੇ ਜੇ। ਪ੍ਰਕਾਸ਼ ਸਿੰਘ ਬਾਦਲ ਦੀਆਂ ਪ੍ਰਾਪਤੀਆਂ ਗਿਣਾ ਕੇ ਤੁਸੀਂ ਹੁਣ ਸੱਤਾ ਦੀ ਪੌੜੀ ਚੜ੍ਹ ਕੇ ਕੁਰਸੀ ਤੱਕ ਨਹੀਂ ਪਹੁੰਚ ਸਕਦੇ, ਕਿਉਂਕਿ ਇਹੋ ਸੱਚ ਆ। ਗੱਲ ਹੈਗਾ ਕਿ ਨਵਾਂ ਵਿਜ਼ਨ ਕੀ ਆ ਤੁਹਾਡੇ ਕੋਲ, ਸ਼੍ਰੋਮਣੀ ਅਕਾਲੀ ਦਲ ਕੋਲ ਕੀ ਵਿਜ਼ਨ ਆ? ਕਿ ਇੱਕ ਪਾਸੇ ਦਾ ਪੰਥਕ ਵੋਟ ਨੂੰ ਤੁਸੀਂ ਆਧਾਰ ਬਣਾ ਕੇ ਚੱਲ ਰਹੇ ਜੇ, ਤਾਂ ਪੰਥਕ ਤੇ ਚਾਰ ਧੜਿਆਂ 'ਚ ਜਾਂ ਤਿੰਨਾਂ ਧੜਿਆਂ 'ਚ ਇਸ ਵੇਲੇ ਪੰਥ ਜਿਹੜਾ ਵੰਡਿਆ ਜਾ ਚੁੱਕਾ ਆ।
ਤਾਂ ਅਜਿਹੀ ਸਥਿਤੀ ਦੇ ਵਿੱਚ ਕੁਝ ਨਾ ਕੁਝ ਤਾਂ ਫਿਰ ਲੋਕਾਂ ਨੂੰ ਨਵਾਂ ਦੇਣ ਵਾਸਤੇ ਤੁਹਾਡੇ ਕੋਲ ਹੋਣਾ ਚਾਹੀਦਾ ਨਾ, ਨਾ ਕਿ ਤੁਸੀਂ ਉਹੀ ਗਿਣੇ ਮਿੱਥੇ ਨਪੇ ਤੁਲੇ ਸ਼ਬਦ ਬੋਲੋ, ਉਹਨਾਂ ਦੇ ਆਧਾਰ ਤੇ ਹੀ ਰਾਜਨੀਤੀ ਕਰਨ ਦੀ ਕੋਸ਼ਿਸ਼ ਕਰੋ। ਸੋ ਇਹ ਬਿਲਕੁਲ ਤੁਸੀਂ ਸਹੀ ਨੁਕਤਾ ਲਾਇਆ ਕਿ ਵੋਟਾਂ ਜਿਹੜੇ ਲੋਕਾਂ ਦਾ ਇਕੱਠ ਹੁੰਦਾ ਉਹ ਵੋਟਾਂ ਦੀ ਗਿਣਤੀ 'ਚ ਨਹੀਂ ਬਦਲਦਾ ਹੁੰਦਾ। ਇਕੱਠ ਤਾਂ ਵੈਸੇ ਵੀ ਲੋਕ ਰਾਜਨੀਤਿਕ ਪਾਰਟੀਆਂ ਜਿਹੜੀਆਂ ਸੱਤਾ 'ਚ ਹੁੰਦੀਆਂ ਨੇ ਬੱਸਾਂ ਭਰ ਭਰ ਕੇ ਕਰ ਲੈਂਦੇ, ਤੇ ਜਦੋਂ ਫਿਰ ਵੋਟਾਂ ਦੇ ਨਤੀਜੇ ਆਉਂਦੇ ਨੇ ਨਤੀਜੇ ਬਿਲਕੁਲ ਉਲਟ ਹੁੰਦੇ ਆ।
ਬਿਲਕੁਲ ਅਣਖੀ ਸਰ, ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਅਕਾਲੀ ਦਲ ਦੀ ਪੋਜੀਸ਼ਨ ਕੀ ਰਹਿੰਦੀ ਹੈ, ਅਕਾਲੀ ਦਲ ਦੇ ਵਿੱਚ ਲੀਡਰਸ਼ਿਪ ਦੀ ਪੋਜੀਸ਼ਨ ਕੀ ਰਹਿੰਦੀ ਹੈ, ਇਹ ਜ਼ਰੂਰ ਦੇਖਣ ਨੂੰ ਹੋਵੇਗੀ। ਪਰ ਉੱਥੇ ਹੀ ਜੇਕਰ ਮੈਂ ਅੱਗੇ ਗੱਲ ਕਰਾਂ ਤਾਂ ਪੰਜਾਬ ਦੇ ਉੱਪਰ ਹੀ ਧਾਰਮਿਕ ਮੁੱਦਿਆਂ ਦਾ ਵੀ ਹਮੇਸ਼ਾ ਪ੍ਰਭਾਵ ਦੇਖਣ ਨੂੰ ਮਿਲਦਾ ਹੈ ਤੇ ਹਰ ਇੱਕ ਰਾਜਨੀਤਿਕ ਪਾਰਟੀ ਇਹਨਾਂ ਧਾਰਮਿਕ ਮੁੱਦਿਆਂ ਨੂੰ ਉਭਾਰਦਿਆਂ ਹੋਇਆਂ ਆਪਣਾ ਸਿਆਸੀ ਭਵਿੱਖ ਵੀ ਲੱਭਣ ਦੀ ਕੋਸ਼ਿਸ਼ ਕਰਦੀ ਆ। ਤੇ ਇਸੇ ਹਵਾਲੇ ਦੇ ਨਾਲ ਲਗਾਤਾਰ ਜੀ ਭਾਜਪਾ ਦੀ ਕੇਂਦਰੀ ਲੀਡਰਸ਼ਿਪ ਤੋਂ ਲੈ ਕੇ ਹੋਰਨਾਂ ਸੂਬਿਆਂ ਦੇ ਮੁੱਖ ਮੰਤਰੀ ਪੰਜਾਬ ਵੱਲ ਕੇਂਦਰਿਤ ਹੁੰਦੇ ਜਾ ਰਹੇ ਨੇ, ਉਸ ਨੂੰ ਕਿਵੇਂ ਦੇਖਦੇ ਹੋ? ਤੇ ਆਉਣ ਵਾਲੇ ਦਿਨਾਂ ਦੇ ਵਿੱਚ ਹੀ 22 ਫਰਵਰੀ ਨੂੰ ਪੰਜਾਬ ਦੌਰੇ ਤੇ ਅਮਿਤ ਸ਼ਾਹ ਆ ਰਹੇ ਨੇ ਤੇ ਉਸ ਦਿਨ ਇਹ ਵੀ ਜਾਣਕਾਰੀ ਮਿਲ ਰਹੀ ਹੈ ਕਿ ਕੋਈ ਵੱਡਾ ਚਿਹਰਾ ਭਾਜਪਾ ਦਾ ਪੱਲਾ ਫੜ ਸਕਦਾ ਜੀ।
ਬਿਲਕੁਲ ਰਖੜਾ ਸਾਹਿਬ, ਬੜਾ ਮਹੱਤਵਪੂਰਨ ਪ੍ਰਸ਼ਨ ਤੁਸੀਂ ਉਠਾਇਆ ਕਿ ਭਾਜਪਾ ਦੇ ਜਿਹੜੇ ਸੀਨੀਅਰ ਲੀਡਰਸ਼ਿਪ ਤਾਂ ਹੈ ਹੀ ਹੈ, ਪਰ ਗੁਆਂਢੀ ਰਾਜ ਹਰਿਆਣਾ ਦਾ ਮੁੱਖ ਮੰਤਰੀ ਜਿਹੜਾ ਪੰਜਾਬ ਦੇ ਧਾਰਮਿਕ ਮਸਲਿਆਂ ਦੇ ਵਿੱਚ ਜਿਹੜੀ ਉਹਨਾਂ ਦੀ ਦਿਲਚਸਪੀ ਆ, ਦਖਲਅੰਦਾਜ਼ੀ ਦੀ ਦਿਲਚਸਪੀ ਜਿਹੜੀ ਆ ਬੜੀ ਵੱਧਦੀ ਪਈ ਆ, ਔਰ ਖਾਸ ਤੌਰ ਤੇ ਵੋਟਾਂ ਦਾ ਧਰੁਵੀਕਰਨ ਦਾ ਮੁੱਦਾ ਹੀ ਆ ਜਿਸ ਕਰਕੇ ਇਹ ਹੋ ਰਿਹਾ। ਹੁਣ ਕੱਲ ਨਾਮਧਾਰੀ ਜਿਹੜੀ ਸੰਪਰਦਾਇ ਆ ਉੱਥੇ ਇੱਕ ਧਾਰਮਿਕ ਸਮਾਗਮ ਜਿਹੜਾ ਬਸੰਤ ਦੇ ਸਮਾਗਮ ਤੇ ਕਰਵਾਇਆ ਜਾਂਦਾ, ਬੀਤੇ ਸਮੇਂ ਦੇ ਵਿੱਚ ਕਰਵਾਇਆ ਜਾਂਦਾ ਰਿਹਾ, ਤੇ ਉਹਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਚਾਹੇ ਪ੍ਰਕਾਸ਼ ਸਿੰਘ ਬਾਦਲ ਸੀ ਬੀਤੇ ਦੌਰ 'ਚ, ਚਾਹੇ ਕੈਪਟਨ ਅਮਰਿੰਦਰ ਸਿੰਘ ਸੀ, ਉਹ ਉੱਥੇ ਪਹੁੰਚਦੇ ਰਹੇ ਆ ਹਮੇਸ਼ਾ ਇਸ ਤਰ੍ਹਾਂ ਜਦੋਂ ਵੀ ਉੱਥੇ ਕੋਈ ਪ੍ਰੋਗਰਾਮ ਨਾਮਧਾਰੀ ਸੰਪਰਦਾ ਦਾ ਜਿਹੜਾ ਹੁੰਦਾ ਭੈਣੀ ਸਾਹਿਬ ਜਿਹੜਾ ਤੇ। ਹੁਣ ਕੱਲ ਬੜੀ ਹੈਰਾਨਗੀ ਦੀ ਗੱਲ ਕਿ ਉੱਥੇ ਨਾਇਬ ਸਿੰਘ ਸੈਣੀ ਬਕਾਇਦਾ ਤੌਰ ਤੇ ਉਸ ਫੰਕਸ਼ਨ ਦੇ ਵਿੱਚ ਪਹੁੰਚਦੇ ਆ ਔਰ ਉੱਥੇ ਜਾ ਕੇ ਉਹ ਸਤਿਗੁਰੂ ਰਾਮ ਸਿੰਘ ਹੁਣਾਂ ਨੂੰ ਜਿਹੜੀ ਸ਼ਰਧਾਂਜਲੀ ਆ ਉਹ ਭੇਟ ਕਰਦੇ ਆ, ਉਹਨਾਂ ਨੂੰ ਯਾਦ ਕਰਦੇ ਆ ਔਰ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ ਦੇ ਵਿੱਚ ਨਤਮਸਤਕ ਜਿਹੜੇ ਉਹ ਹੁੰਦੇ ਆ। ਉਸ ਤੋਂ ਪਹਿਲਾਂ ਵੀ ਨਾਇਬ ਸਿੰਘ ਸੈਣੀ ਕਈ ਮੌਕਿਆਂ ਤੇ ਪੰਜਾਬ ਦੇ ਵਿੱਚ ਭਗਵੇ ਰੰਗ ਦੀ ਪੱਗ ਬੰਨ੍ਹ ਕੇ ਤੁਸੀਂ ਵਿਚਰਦੇ ਉਹਨਾਂ ਨੂੰ ਆਪ ਵੇਖ ਸਕਦੇ ਜੀ। ਖਾਸ ਤੌਰ ਤੇ ਸਿੱਖ ਮਸਲਿਆਂ ਨੂੰ ਲੈ ਕੇ ਜਾਂ ਸਿੱਖ ਮੁੱਦਿਆਂ ਨੂੰ ਲੈ ਕੇ ਉਹਨਾਂ ਦੀ ਦਿਲਚਸਪੀ ਜਿਹੜੀ ਆ ਉਹ ਬੜੀ ਬੀਤੇ ਦਿਨਾਂ ਦੇ ਵਿੱਚ ਵੇਖਣ ਨੂੰ ਜਿਹੜੀ ਮਿਲੀ ਆ। ਹੁਣ ਇਹ ਸਭ ਦਾ ਕਾਰਨ ਕੀ? ਹਾਲਾਂਕਿ ਬੀਤੇ ਸਮੇਂ ਦੇ ਵਿੱਚ ਮਨੋਹਰ ਲਾਲ ਖੱਟੜ ਵੀ ਹਰਿਆਣੇ ਦੇ ਜਿਹੜੇ ਮੁੱਖ ਮੰਤਰੀ ਰਹੇ ਆ, ਪਰ ਉਹਨਾਂ ਵੱਲੋਂ ਕਦੇ ਵੀ ਅਜਿਹਾ ਪ੍ਰਦਰਸ਼ਨ ਜਿਹੜਾ ਨਹੀਂ ਹੋਇਆ ਜਿਹੋ ਜਿਹਾ ਅੱਜ ਕੱਲ੍ਹ ਨਾਇਬ ਸਿੰਘ ਸੈਣੀ ਜਿਹੜੇ ਹਰਿਆਣੇ ਦੇ ਮੁੱਖ ਮੰਤਰੀ ਨੇ ਉਹ ਪੰਜਾਬ ਦੇ ਵਿੱਚ ਕਰ ਰਹੇ ਨੇ। ਕੋਈ ਵੀ ਮੁੱਦਾ ਹੋਵੇ, ਖਾਸ ਤੌਰ ਤੇ ਧਾਰਮਿਕ ਮੁੱਦਾ ਤੇ ਜਿਹੜਾ ਸਿੱਖਾਂ ਨਾਲ ਸੰਬੰਧਿਤ ਹੋਵੇ ਜਾਂ ਪੰਥ ਨਾਲ ਸੰਬੰਧਿਤ ਹੋਵੇ, ਉਹਨਾਂ ਦੀ ਦਿਲਚਸਪੀ ਜਿਹੜੀ ਆ ਉਹ ਜ਼ਰੂਰ ਵਿਖਾਈ ਦਿੰਦੀ ਹੈ। ਹੁਣ ਇਸ ਪਿੱਛੇ ਕਾਰਨ ਕੀ? ਇਸ ਪਿੱਛੇ ਦਾ ਕਾਰਨ ਜੋ ਸਪਸ਼ਟ ਰੂਪ 'ਚ ਦਿਖਾਈ ਇਹੋ ਦਿੰਦਾ ਕਿ 2027 ਜਿਸ ਤਰੀਕੇ ਨਾਲ ਲਾਗੇ ਆ ਰਿਹਾ, ਜਿਹੜਾ ਚੋਣਾਂ ਜਿਸ ਸਾਲ 'ਚ ਹੋਣੀਆਂ ਨੇ, ਔਰ ਭਾਜਪਾ ਕਾਂਗਰਸ ਦੇ ਵਿੱਚੋਂ ਕਦਾਵਰ ਨੇਤਾਵਾਂ ਨੂੰ ਜਿਹੜੇ ਸਿੱਖ ਚਿਹਰੇ ਬੀਤੇ ਸਮੇਂ 'ਚ ਜਾਣੇ ਜਾਂਦੇ ਰਹੇ ਆ, ਉਹਨਾਂ ਨੂੰ ਹਾਈਜੈਕ ਕਰਕੇ ਆਪਣੀ ਪਾਰਟੀ ਦੇ ਵਿੱਚ ਸ਼ਾਮਲ ਜਿਹੜਾ ਉਹ ਕਰ ਚੁੱਕੀ ਆ। ਔਰ ਸ਼ਾਇਦ ਭਾਜਪਾ ਇਸ ਗੱਲ ਨੂੰ ਸਮਝਦੀ ਆ ਕਿ ਜੇਕਰ ਪੰਜਾਬ ਦੇ ਵਿੱਚ ਸੱਤਾ ਪ੍ਰਾਪਤੀ ਕਰਨੀ ਆ ਤਾਂ ਜਿੰਨਾ ਚਿਰ ਤੱਕ ਤੁਸੀਂ ਸਿੱਖ ਵੋਟਰ ਨੂੰ, ਸਿੱਖ ਲੀਡਰਸ਼ਿਪ ਨੂੰ ਜਾਂ ਪੰਥ ਦੀਆਂ ਵੋਟਾਂ ਨੂੰ ਆਪਣੇ ਨਾਲ ਲੈ ਕੇ ਨਹੀਂ ਤੁਰਦੇ, ਓਨਾ ਚਿਰ ਤੱਕ ਤੁਹਾਡੇ ਵਾਸਤੇ ਇਹ ਏਡੀ ਸੌਖੀ ਸਥਿਤੀ ਜਿਹੜੀ ਆ ਉਹ ਨਹੀਂ ਹੋ ਸਕਦੀ। ਤੇ ਸ਼ਾਇਦ ਇਹੋ ਹੀ ਕਾਰਨ ਆ ਕਿ ਭਾਜਪਾ ਵੱਲੋਂ ਨਾਇਬ ਸਿੰਘ ਸੈਣੀ ਨੂੰ ਇੱਕ ਤਰੀਕੇ ਦੇ ਨਾਲ ਅੱਗੇ ਜਿਹੜਾ ਕਰਕੇ ਉਹ ਜਿਹੜੀ ਵੋਟਾਂ ਦੀ ਰਾਜਨੀਤੀ ਜਾਂ ਰਾਜਨੀਤੀ ਜਿਹੜੀ ਉਹ ਕੀਤੀ ਜਾ ਰਹੀ ਆ। ਹਾਲਾਂਕਿ ਤੁਸੀਂ ਦੇਖ ਲਓ ਕਿ ਪੰਜਾਬ ਇਸ ਵੇਲੇ ਕਾਂਗਰਸ ਦੇ ਵਿੱਚੋਂ ਗਏ ਨੇਤਾ, ਦੂਜੇ ਪਾਸੇ ਸਿੱਖ ਨੇਤਾ ਜਿਨ੍ਹਾਂ ਵਿੱਚ ਕੈਪਟਨ ਅਮਰਿੰਦਰ ਸਿੰਘ ਆ, ਇੱਕ ਸਿੱਖ ਚਿਹਰਾ, ਦੂਜੇ ਪਾਸੇ ਕਦਾਵਰ ਨੇਤਾ, ਪਰ ਭਾਜਪਾ ਨੇ ਉਹਨਾਂ ਨੂੰ ਇਹੋ ਜਿਹੇ ਮੁੱਦੇ ਤੇ ਅੱਗੇ ਜਿਹੜਾ ਉਹ ਨਹੀਂ ਕੀਤਾ, ਬਲਕਿ ਨਾਇਬ ਸਿੰਘ ਸੈਣੀ ਨੂੰ ਕੀਤਾ। ਭਾਵ ਜਿਹੜੀ ਭਾਜਪਾ ਦੇ ਆਪਣੇ ਟਕਸਾਲੀ ਨੇਤਾ ਨੇ ਤੇ ਨੰਬਰ 2 ਜਿਨ੍ਹਾਂ ਦੇ ਨਾਲ ਸਿੰਘ ਲੱਗਦਾ। ਹੁਣ ਸੈਣੀ ਜਿਹੜੇ ਨੇ, ਸੈਣੀ ਹਿੰਦੂਆਂ 'ਚ ਵੀ ਆ, ਸਿੱਖਾਂ 'ਚ ਵੀ ਆ। ਅਗਲਿਆਂ ਨੇ ਕੈਪਟਨ ਅਮਰਿੰਦਰ ਸਿੰਘ ਬਜਾਏ ਜਾਂ ਹੋਰ ਜਿਹੜੇ ਕਾਂਗਰਸੀ ਬੰਦੇ ਗਏ ਸੀ ਭਾਜਪਾ 'ਚ, ਉਹਨਾਂ ਨੂੰ ਛੱਡ ਕੇ ਪੰਜਾਬ ਦੇ ਮਸਲਿਆਂ ਦਾ, ਖਾਸ ਤੌਰ ਤੇ ਸਿੱਖ ਮਸਲਿਆਂ ਦਾ, ਉਹਨਾਂ ਨੂੰ ਆਧਾਰ ਬਣਾ ਕੇ ਜਿਹੜੀ ਰਾਜਨੀਤੀ ਆ ਉਹ ਸ਼ੁਰੂ ਕੀਤੀ ਆ। ਤੇ ਜਿਸ ਦਾ ਸਾਫ਼ ਸੰਕੇਤ ਮਿਲਦਾ ਕਿ 2027 ਦੇ ਵਿੱਚ ਭਾਜਪਾ ਜਿਹੜੀ ਆ ਬੜੇ ਗਿਣੇ ਮਿੱਥੇ ਤਰੀਕੇ ਦੇ ਨਾਲ ਖਾਸ ਤੌਰ ਤੇ ਸਿੱਖ ਮਸਲਿਆਂ ਨੂੰ ਆਧਾਰ ਬਣਾ ਕੇ ਪੰਜਾਬ ਦੇ ਵਿੱਚ ਸੱਤਾ ਜਿਹੜੀ ਟਾਰਗੇਟ ਜਿਹੜੀ ਆ ਉਹ ਕਰ ਰਹੀ ਆ। ਸੋ ਇਹ ਕੱਲ੍ਹ ਬੜੀ ਹੈਰਾਨੀ ਵਾਲੀ ਗੱਲ ਸੀ ਕਿ ਜਦੋਂ ਭੈਣੀ ਸਾਹਿਬ ਵਿਖੇ ਜਦੋਂ ਨਾਇਬ ਸਿੰਘ ਸੈਣੀ ਪਹੁੰਚਦੇ ਆ, ਹੁਣ 22 ਫਰਵਰੀ ਨੂੰ ਪਤਾ ਲੱਗਾ ਕਿ ਅਮਿਤ ਸ਼ਾਹ ਦੀ ਮੋਗਾ ਫੇਰੀ ਹੈਗੀ ਆ। ਹੁਣ ਦੇਖੋ, ਫੇਰੀ ਸੰਬੰਧੀ ਬਾਅਦ ਚ ਗੱਲ ਕਰਦੇ ਆ। ਪੰਜਾਬ ਦੇ ਕਈ ਨੇਤਾ, ਚਾਹੇ ਉਹ ਅਕਾਲੀ ਦਲ ਦੇ ਪੁਨਰ ਸੁਰਜੀਤ ਦੇ ਹੋਣ, ਚਾਹੇ ਕਾਂਗਰਸ ਦੇ ਹੋਣ, ਚਾਹੇ Aam Aadmi Party ਦੇ ਹੋਣ, ਉਹ ਇਸ ਵੇਲੇ ਜੇਕਰ ਪ੍ਰੈਫਰੈਂਸ ਕਰ ਰਹੇ ਆ ਤਾਂ ਖਾਸ ਤੌਰ ਤੇ ਕੇਵਲ ਤੇ ਕੇਵਲ ਭਾਜਪਾ ਦੇ ਵਿੱਚ ਸ਼ਾਮਲ ਹੋਣ ਨੂੰ ਕਰ ਰਹੇ ਆ। ਤੇ ਹੁਣ ਪਤਾ ਲੱਗਾ ਕਿ 22 ਫਰਵਰੀ ਨੂੰ ਇੱਕ ਵੱਡਾ ਚਿਹਰਾ, ਪੰਜਾਬ ਦੀ ਸਿਆਸਤ ਦਾ ਵੱਡਾ ਚਿਹਰਾ, ਜਿਨ੍ਹਾਂ ਨੇ ਬੀਤੇ 5 ਸਾਲ ਜਾਂ ਉਸ ਤੋਂ ਪਹਿਲਾਂ ਵੀ ਪੰਜਾਬ ਦੀ ਰਾਜਨੀਤੀ ਦੇ ਵਿੱਚ ਅਹਿਮ ਰੋਲ ਜਿਹੜਾ ਅਦਾ ਕੀਤਾ ਆ, ਕਹਿੰਦੇ ਨੇ ਕਿ ਅਮਿਤ ਸ਼ਾਹ ਦੀ ਉਸ ਫੇਰੀ ਦੇ ਦੌਰਾਨ ਭਾਜਪਾ ਦਾ ਪੱਲਾ ਉਹ ਫੜ ਸਕਦੇ ਆ। ਔਰ ਜੇਕਰ ਭਾਜਪਾ ਦਾ ਉਹ ਪੱਲਾ ਫੜਦੇ ਆ ਤਾਂ ਕੁਦਰਤੀ ਤੌਰ ਤੇ ਪੰਜਾਬ ਦੀ ਸਿਆਸਤ ਦੇ ਵਿੱਚ ਇੱਕ ਉਥਲ-ਪੁਥਲ ਜਿਹੜੀ ਆ ਜ਼ਰੂਰ ਹੋਵੇਗੀ, ਕਿਉਂਕਿ ਜਿਸ ਤਰੀਕੇ ਨਾਲ ਹੁਣ ਕੈਪਟਨ ਅਮਰਿੰਦਰ ਸਿੰਘ, ਸੁਨੀਲ ਜਾਖੜ ਜਾਂ ਹੋਰ ਸਰਕਰਦਾ ਕਾਂਗਰਸ ਦੇ ਸਾਬਕਾ ਚਿਹਰੇ ਪਾਰਟੀ ਵਿੱਚ ਸ਼ਾਮਲ ਹੋ ਚੁੱਕੇ ਆ, ਦੂਜੇ ਪਾਸੇ ਹੋਰ ਪਾਰਟੀਆਂ ਦੇ ਚਿਹਰੇ ਜਿਹੜੇ ਉਹ ਭਾਜਪਾ 'ਚ ਸ਼ਾਮਲ ਹੋ ਚੁੱਕੇ ਆ, ਤਾਂ ਜੇਕਰ ਪੰਜਾਬ ਸਿਆਸਤ ਦਾ ਉਹ ਕਦਾਵਰ ਨੇਤਾ ਭਾਜਪਾ ਦਾ ਪੱਲਾ ਫੜਦਾ ਤਾਂ ਫਿਰ ਪੰਜਾਬ ਦੀ ਸਥਿਤੀ 'ਚ ਤਾਂ ਭੁਚਾਲ ਜਿਹੜਾ ਉਹ ਜ਼ਰੂਰੀ ਆਵੇਗਾ। ਇਹ ਇੱਕ ਜਿਹੜੀ ਜਾਣਕਾਰੀ ਆ ਸਾਨੂੰ ਜਿਹੜੀ ਮਿਲੀ ਹੈ ਤੇ ਜਿਹੜੀ ਆਪਣੇ ਦਰਸ਼ਕਾਂ ਦੇ ਨਾਲ ਅਸੀਂ ਸਾਂਝੀ ਜਿਹੜੀ ਕਰ ਰਹੇ ਹਾਂ, ਔਰ ਇਹ ਅਸੀਂ ਪੂਰਨ ਤੌਰ ਤੇ ਆਧਾਰ ਤੇ ਇੰਨੀ ਗੱਲ ਕਹਿ ਰਹੇ ਕਿ ਜੋ ਸੂਤਰਾਂ ਤੋਂ ਜਾਣਕਾਰੀ, ਨਾਮ ਅਸੀਂ ਨਹੀਂ ਨਸ਼ਰ ਕਰ ਰਹੇ ਕਿ ਅਜੇ ਟਾਈਮ ਵਿੱਚ ਸਮਾਂ ਜਿਹੜਾ ਅਜੇ ਕਾਫੀ ਬਚਿਆ, ਨਾਮ ਹੀ ਅਸੀਂ ਆਪਣੇ ਇਹ ਚੈਨਲ ਤੋਂ ਜ਼ਰੂਰ ਪ੍ਰਸਾਰਿਤ ਕਰਾਂਗੇ, ਕਿਉਂਕਿ ਅਜੇ ਇਸ ਚੀਜ਼ ਦੇ ਵਿੱਚ ਸਮਾਂ ਜਿਹੜਾ ਉਹ ਕਾਫੀ ਆ। ਬਾਕੀ ਇਹ ਗੱਲ ਪੱਕੀ ਜੋ ਸਾਨੂੰ ਸੂਤਰਾਂ ਤੋਂ ਜਾਣਕਾਰੀ ਮਿਲੀ ਹੈ ਕਿ ਉਸ ਪੰਜਾਬ ਦਾ ਉਹ ਕਦਾਵਰ ਨੇਤਾ ਇਸ ਵੇਲੇ ਪੂਰਨ ਤੌਰ ਤੇ ਭਾਜਪਾ ਦੇ ਸੰਪਰਕ 'ਚ ਆ ਤੇ ਭਾਜਪਾ ਵੀ ਉਸ ਦੇ ਸੰਪਰਕ 'ਚ ਆ ਕਿ ਕਿਸੇ ਖਾਸ ਤੌਰ ਤੇ 22 ਫਰਵਰੀ ਦਾ ਦਿਨ ਮਿੱਥਿਆ ਗਿਆ ਕਿ ਜਦੋਂ ਉਹਨਾਂ ਨੂੰ ਅਮਿਤ ਸ਼ਾਹ ਦੀ ਫੇਰੀ ਦੇ ਦੌਰਾਨ ਪਾਰਟੀ ਦੇ ਵਿੱਚ ਸ਼ਾਮਲ ਕੀਤਾ ਜਾ ਸਕਦਾ ਹੈ।
ਬਿਲਕੁਲ ਅਣਖੀ ਸਰ, ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੀ ਸਿਆਸਤ ਦੇ ਵਿੱਚ ਕੀ ਕੁਝ ਹੁੰਦਾ ਇਹ ਵੀ ਜ਼ਰੂਰ ਦੇਖਣਾ ਹੋਵੇਗਾ। ਉਧਰ ਅਣਖੀ ਸਰ, ਮੁੱਖ ਮੰਤਰੀ Bhagwant Maan ਦੇ ਵੱਲੋਂ ਜੋ ਸਿਹਤ ਬੀਮਾ ਯੋਜਨਾ ਦੀ ਸ਼ੁਰੂਆਤ ਕੀਤੀ ਗਈ ਆ, ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਜੀ, ਉਹ ਵੀ ਸਵਾਲਾਂ ਦੇ ਘੇਰੇ ਦੇ ਵਿੱਚ ਘਿਰਦੀ ਦਿਖਾਈ ਦੇ ਰਹੀ ਹੈ। ਲਗਾਤਾਰ ਵਿਰੋਧੀਆਂ ਦੇ ਵੱਲੋਂ ਇਸ ਮਾਮਲੇ ਨੂੰ ਲੈ ਕੇ ਸਵਾਲ ਚੁੱਕੇ ਜਾ ਰਹੇ ਨੇ ਕਿ ਪੰਜਾਬੀਆਂ ਦੇ ਨਾਲ ਧਰੋਹ ਕੀਤਾ ਜਾ ਰਿਹਾ ਜੀ। ਇਸ ਮਾਮਲੇ ਨੂੰ ਕਿਵੇਂ ਦੇਖਦੇ ਹੋ, ਕਿਵੇਂ ਪੰਜਾਬੀਆਂ ਦੇ ਨਾਲ ਧੋਖਾ ਕੀਤਾ ਜਾ ਰਿਹਾ ਵਿਰੋਧੀਆਂ ਦੇ ਕਹਿਣ ਮੁਤਾਬਕ ਜੀ?
ਦੇਖੋ, Aam Aadmi Party ਵੱਲੋਂ ਜਿਹੜੀ Bhagwant Maan ਨੇ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਸ਼ੁਰੂ ਕੀਤੀ ਹੈ 10 ਲੱਖ ਦੀ ਪੰਜਾਬ ਦੇ ਹਰ ਨਾਗਰਿਕ ਵਾਸਤੇ, ਉਹਨੂੰ ਲੈ ਕੇ ਮੁੱਖ ਮੰਤਰੀ ਸਾਹਿਬ ਬੜੇ ਆਸਵੰਦ ਨੇ ਕਿ ਪੰਜਾਬ ਦੇ ਵਿੱਚ ਕੋਈ ਵੀ ਵਿਅਕਤੀ ਇਲਾਜ ਕੋਲੋਂ ਜਿਹੜਾ ਉਹ ਮੌਤ ਦੇ ਮੂੰਹ 'ਚ ਨਹੀਂ ਜਾਏਗਾ। ਉਹ ਸਭ ਸਹੂਲਤਾਂ ਜਿਹੜੀਆਂ ਉਹ ਦਿੱਤੀਆਂ ਗਈਆਂ ਨੇ, ਬਕਾਇਦਾ ਤੌਰ ਤੇ ਪ੍ਰਾਈਵੇਟ ਹਸਪਤਾਲਾਂ ਦੀ ਲਿਸਟ ਵੀ ਜਿਹੜੀ ਆ ਉਹ ਦਿੱਤੀ ਗਈ ਹੈ। ਤੇ ਦੂਸਰੇ ਪਾਸੇ ਗੱਲ ਇਹ ਆ ਕਿ ਜਦੋਂ ਵੀ ਸੱਤਾਧਾਰੀ ਧਿਰ ਵੱਲੋਂ ਕੋਈ ਸਕੀਮਾਂ ਜਾਰੀ ਕੀਤੀਆਂ ਜਾਂਦੀਆਂ ਤੇ ਵਿਰੋਧੀਆਂ ਦੇ ਤੇ ਉਹ ਟਾਰਗੇਟ ਤੇ ਹੁੰਦੀਆਂ ਹੁੰਦੀਆਂ, ਇਹਦੇ ਵਿੱਚ ਕੋਈ ਨਵੀਂ ਗੱਲ ਜਿਹੜੀ ਆ ਉਹ ਨਹੀਂ ਹੈਗੀ। ਹੁਣ ਸ਼੍ਰੋਮਣੀ ਅਕਾਲੀ ਦਲ ਜਦੋਂ ਪ੍ਰੈਸ ਕਾਨਫਰੰਸ ਕਰ ਰਹੇ ਡਾਕਟਰ ਦਲਜੀਤ ਸਿੰਘ ਚੀਮਾ, ਉਹਨਾਂ ਨੇ ਇਹ ਗੱਲ ਕਹੀ ਕਿ ਇੱਕ ਇਹ ਡਾਟਾ ਕਲੈਕਟ ਕਰਨ ਦਾ ਮਤਲਬ ਉਹਨਾਂ ਦਾ ਵਸੀਲਾ ਹੈਗਾ ਤਾਂ ਜੋ ਬਾਅਦ ਚ ਉਹਨਾਂ ਨੂੰ ਫੋਨ ਪੰਜਾਬ ਦੇ ਲੋਕਾਂ ਨੂੰ ਕੀਤੇ ਜਾ ਸਕਣ ਤੇ ਉਹਨਾਂ ਨੂੰ ਵੋਟਾਂ ਵਾਸਤੇ ਭਰਮਾਇਆ ਜਾ ਸਕੇ ਜਾਂ ਲੋਕਾਂ ਨੂੰ ਆਪਣੇ ਨਾਲ ਜੋੜਿਆ ਜਾ ਸਕੇ। ਚਲੋ, ਇਹ ਸ਼੍ਰੋਮਣੀ ਅਕਾਲੀ ਦਲ ਦਾ ਤਰਕ ਆ ਜਿਹੜਾ ਉਹਨਾਂ ਨੇ ਇਸ ਸਕੀਮ ਦੇ ਪ੍ਰਤੀਕਰਮ 'ਚ ਦੇਣਾ। ਇਹ ਵਿਰੋਧੀ ਧਿਰਾਂ ਦੀ ਆਮ ਰੀਤ ਹੀ ਹੈ ਕਿ ਉਹਨਾਂ ਨੇ ਸਰਕਾਰ ਦੀ ਕੋਈ ਵੀ ਨੀਤੀ ਹੋਵੇ ਉਹਦੇ ਸੰਦਰਭ 'ਚ ਸਵਾਲ ਜਿਹੜੇ ਉਹਨਾਂ ਨੇ ਉਠਾਉਣੇ ਹੀ ਹੁੰਦੇ ਆ। ਹੁਣ ਦੂਜੇ ਪਾਸੇ ਭਾਜਪਾ ਨੇ ਵੀ ਇੰਨੀ ਗੱਲ ਕਹਿ ਦਿੱਤੀ ਹੈ ਕਿ ਹਾਂ ਵੀ ਸਰਕਾਰ ਤਾਂ ਅੱਗੇ ਹੀ ਕਰਜ਼ਾਈ ਪਈ ਹੈ, 22,017 ਕਰੋੜ ਰੁਪਏ ਇਸ ਤਰ੍ਹਾਂ ਦੀ ਉਹਨਾਂ ਨੇ ਡਾਟਾ ਫਿਕਰ ਕੀਤਾ ਜਿਹੜਾ ਉਹਨਾਂ ਨੇ ਕਰਜ਼ਾ ਲਿਆ, ਤੇ ਈਵਨ ਕਿ ਮੁਲਾਜ਼ਮਾਂ ਦੀਆਂ ਜਿਹੜੀਆਂ ਤਨਖਾਹਾਂ ਵੀ ਆ ਉਹ ਵੀ ਨਹੀਂ ਦਿੱਤੀਆਂ ਜਾ ਰਹੀਆਂ, ਤੇ ਫਿਰ ਸਕੀਮ ਜਿਹੜੀ ਆ ਕਿਸ ਤਰੀਕੇ ਨਾਲ ਨੇਪਰੇ ਚੜੂਗੀ। ਉਹਨਾਂ ਨੇ ਕਿਹਾ ਕਿ ਯੂਨਾਈਟਿਡ ਇੰਸ਼ੋਰੈਂਸ ਕੰਪਨੀ ਨਾਲ ਕੇਵਲ 1 ਲੱਖ ਦਾ ਜਿਹੜਾ ਉਹ ਇੰਸ਼ੋਰੈਂਸ ਦਾ ਜਿਹੜਾ ਸੌਦਾ ਹੋਇਆ ਜਾਂ ਜਿਹੜੀ ਗੱਲਬਾਤ ਤੈਅ ਹੋਈ ਆ, ਤਾਂ ਬਾਕੀ ਖਰਚਾ ਜਿਹੜਾ ਕਿੱਥੋਂ ਆਏਗਾ? ਇਹ ਭਾਜਪਾ ਨੇ ਆਪਣਾ ਤਰਕ ਦਿੱਤਾ। ਰਖੜਾ ਜੀ, ਕੁਐਸਚਨ ਇਹ ਮੁੱਕਦਾ ਕਿ ਸਰਕਾਰ ਨੇ ਇਹ ਸਕੀਮ ਤਾਂ ਲਾਗੂ ਕਰਤੀ, ਜੇਕਰ ਅਸੀਂ ਆਪਣੀ ਨਜ਼ਰ ਤੋਂ ਆਪਣੇ ਦ੍ਰਿਸ਼ਟੀਕੋਣ ਤੋਂ ਇਸ ਦਾ ਵਿਸ਼ਲੇਸ਼ਣ ਕਰੀਏ ਤਾਂ ਤੱਥ ਇਹ ਸਾਹਮਣੇ ਆਉਂਦੇ ਆ ਕਿ ਸਰਕਾਰ ਤਾਂ ਵਾਕਿਆ ਹੀ ਕਰਜ਼ਾਈ ਆ। ਬੀਤੇ ਸਮੇਂ ਦੇ ਵਿੱਚ ਜਿਸ ਤਰੀਕੇ ਨਾਲ ਸਰਕਾਰ ਨੇ ਕੇਂਦਰ ਸਰਕਾਰ ਪਾਸੋਂ ਜਾਂ ਰਿਜ਼ਰਵ ਬੈਂਕ ਕੋਲ ਕਰਜ਼ੇ ਲੈ ਲੈ ਕੇ ਕੰਮ ਸਾਰਿਆ ਔਰ ਕਰਜ਼ਾ ਲੈ ਕੇ ਕਰਜ਼ੇ ਦਾ ਵਿਆਜ ਕਰਜ਼ੇ ਦੇ ਰੂਪ ਦੇ ਵਿੱਚ ਲੈ ਕੇ ਜਿਹੜਾ ਦਿੱਤਾ ਜਾ ਰਿਹਾ, ਤਾਂ ਫਿਰ ਅਜਿਹੀ ਸੂਰਤ ਵਿੱਚ ਜਦੋਂ ਵੱਖ-ਵੱਖ ਸਬਸਿਡੀਆਂ ਪੰਜਾਬ ਦੀ ਆਰਥਿਕਤਾ ਦਾ ਲੱਕ ਤੋੜਦੀਆਂ ਪਈਆਂ ਨੇ, ਚਾਹੇ ਫ੍ਰੀ ਬਿਜਲੀ 600 ਯੂਨਿਟ ਦੀ ਗੱਲ ਹੋਵੇ, ਚਾਹੇ ਮੁਫਤ ਸਫ਼ਰ ਦੀ ਗੱਲ ਹੋਵੇ, ਉਹਨਾਂ ਨੇ ਪੰਜਾਬ ਸਰਕਾਰ ਦੇ ਖਜ਼ਾਨੇ ਦਾ ਧੂੰ ਕੱਢ ਕੇ ਰੱਖ ਦਿੱਤਾ। ਤਾਂ ਉਹੋ ਜਿਹੇ ਸੰਦਰਭ ਦੇ ਵਿੱਚ ਖਾਸ ਤੌਰ ਤੇ ਜਦੋਂ ਹੁਣ ਇਲੈਕਸ਼ਨ ਦਾ 1 ਸਾਲ ਰਹਿ ਗਿਆ ਹੋਵੇ ਤਾਂ ਇਹ ਸਕੀਮ ਜਿਹੜੀ ਲਾਗੂ ਕਰ ਦੇਣੀ, ਇਹ ਸਾਲ ਤਾਂ ਕੱਢ ਲੈਣਗੇ ਇਸ ਚੀਜ਼ ਨੂੰ, ਤਾਂ ਆਪਣੇ ਕਿਸੇ ਤਰੀਕੇ ਨਾਲ ਗਿਣੇ ਮਿੱਥੇ ਤਰੀਕੇ ਨਾਲ ਇਸ ਸਾਲ ਨੂੰ ਤਾਂ ਕੱਢ ਲੈਣਗੇ, ਪਰ ਜਿਹੜੀ ਅਗਲੀ ਸਰਕਾਰ ਬਣੂਗੀ ਉਹਦੇ ਵਾਸਤੇ ਕੀ ਬਣੂਗਾ, ਸਭ ਤੋਂ ਵੱਡਾ ਪ੍ਰਸ਼ਨ ਇਹ ਆ। ਜਾਂ ਇਹ ਜਿਸ ਤਰੀਕੇ ਨਾਲ ਕੈਪਟਨ ਅਮਰਿੰਦਰ ਸਿੰਘ ਨੇ ਜਾਂਦਿਆਂ ਜਾਂਦਿਆਂ ਬੀਬੀਆਂ ਦਾ ਸਫ਼ਰ ਫ੍ਰੀ ਕਰ ਦਿੱਤਾ ਇਸ ਚੱਕਰ 'ਚ ਕਿ ਹਾਂ ਵੀ ਕਾਂਗਰਸ ਨੂੰ ਲੋਕ ਵੋਟ ਪਾਉਣਗੇ, ਪਰ ਲੋਕਾਂ ਨੇ ਨਹੀਂ ਪਾਈ। ਉਹੀ ਹਾਲਾਤ ਜਿਹੜੇ ਨੇ ਇਸ ਵੇਲੇ ਨੇ, ਇਹਨਾਂ ਨੇ ਆਪਣੀ ਵੋਟਾਂ ਦੀ ਰਾਜਨੀਤੀ ਕਰਦਿਆਂ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਸ਼ੁਰੂ ਕੀਤੀ। ਅਸੀਂ ਕਹਿੰਦੇ, ਅਸੀਂ ਚਾਹੁੰਦੇ ਹਾਂ ਕਿ ਇਹ ਕਾਮਯਾਬ ਹੋਵੇ, ਪਰ ਅਸਲ ਦੇ ਵਿੱਚ ਜਿਹੜੀ ਪੰਜਾਬ ਦੀ ਆਰਥਿਕ, ਜੇਕਰ ਉਹਦੇ ਸੰਦਰਭ 'ਚ ਵੇਖੋ ਤਾਂ ਇਹ ਗੱਲ ਵਾਕਈ ਸੱਚਾਈ ਤੋਂ ਕੋਹਾਂ ਦੂਰ ਲੱਗਦੀ ਆ, ਤਾਂ ਇਹ ਗੱਲ ਅਗਲੀ ਸਰਕਾਰ ਵਾਸਤੇ ਜ਼ਰੂਰ ਜਿਹੜੀਆਂ ਮੁਸ਼ਕਲਾਂ ਪੈਦਾ ਕਰੂਗੀ। ਬਾਕੀ ਚਲੋ ਅਜੇ ਉਹ ਟਾਈਮ ਦੂਰ ਆ, ਦੇਖਦੇ ਆ ਕਿ ਮੌਜੂਦਾ ਸਮੇਂ 'ਚ ਇਹ ਜਿਹੜੀ ਯੋਜਨਾ ਆ ਕਿਸ ਤਰੀਕੇ ਨਾਲ ਮੀਲ ਪੱਥਰ ਜਿਹੜੇ ਸਥਾਪਿਤ ਕਰਦੀ ਹੈ।
ਬਿਲਕੁਲ ਅਣਖੀ ਸਰ, ਤੁਹਾਡੇ ਵਾਂਗ ਸਾਰੇ ਇਹ ਉਮੀਦ ਕਰ ਰਿਹਾ ਕਿ ਜੇਕਰ ਯੋਜਨਾ ਦੀ ਸ਼ੁਰੂਆਤ ਕੀਤੀ ਗਈ ਤਾਂ ਉਹ ਸਹੀ ਢੰਗ ਦੇ ਨਾਲ ਲੋਕਾਂ ਤੱਕ ਪਹੁੰਚਾਈ ਜਾਵੇ, ਲੋਕਾਂ ਨੂੰ ਉਸ ਚੀਜ਼ ਦਾ ਲਾਭ ਮਿਲੇ। ਅਣਖੀ ਸਰ, ਤੁਸੀਂ ਪ੍ਰੋਗਰਾਮ ਦੇ ਲਈ ਸਾਡੇ ਨਾਲ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਸ਼ੁਕਰੀਆ ਰਖੜਾ ਸਾਹਿਬ।
ਤਾਂ ਇਹ ਸੀ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਜੀ, ਜਿਨ੍ਹਾਂ ਦੇ ਵੱਲੋਂ ਤਮਾਮ ਖਬਰਾਂ ਤੇ ਵਿਚਾਰ ਚਰਚਾ ਕੀਤੀ ਗਈ। ਉਮੀਦ ਹੈ ਦਰਸ਼ਕਾਂ ਨੂੰ ਪ੍ਰੋਗਰਾਮ ਪਸੰਦ ਆਇਆ ਹੋਵੇਗਾ। ਹੋਰ ਵੱਡੀਆਂ ਅਪਡੇਟ ਦੇ ਲਈ ਜੁੜੇ ਰਹੋ Rozana Lok Naad TV ਦੇ ਨਾਲ। ਮੈਨੂੰ ਦਿਓ ਇਜਾਜ਼ਤ, ਧੰਨਵਾਦ।